ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਅਸੀਂ ਜਮਾਤ ਦੂਜੀ ਵਿਸ਼ਾ ਗਣਿਤ ਵਿੱਚ ਗਿੱਠਾਂ ਅਤੇ ਕਦਮਾਂ ਨਾਲ ਲੰਬਾਈ ਮਾਪਣਾ ਸਿੱਖਾਂਗੇ।
ਪਿਆਰੇ ਬੱਚਿਓ, ਕੀ ਤੁਸੀਂ ਇਸ ਬੋਰਡ ਦੀ ਲੰਬਾਈ ਨੂੰ ਆਪਣੀਆਂ ਗਿੱਠਾਂ ਦੇ ਨਾਲ ਮਾਪ ਸਕਦੇ ਹੋ?
ਹਾਂਜੀ, ਅਸੀਂ ਇਸ ਬੋਰਡ ਦੀ ਲੰਬਾਈ ਨੂੰ ਆਪਣੀਆਂ ਗਿੱਠਾਂ ਦੇ ਨਾਲ ਮਾਪ ਸਕਦੇ ਹਾਂ।
ਪਿਆਰੇ ਬੱਚਿਓ, ਇਹ ਇੱਕ ਬੋਰਡ ਹੈ। ਆਓ ਦੇਖੀਏ ਕਿ ਇਸ ਬੋਰਡ ਦੀ ਲੰਬਾਈ ਮੇਰੇ ਹੱਥ ਦੀਆਂ ਕਿੰਨੀਆਂ ਗਿੱਠਾਂ ਦੀ ਲੰਬਾਈ ਦੇ ਬਰਾਬਰ ਹੈ। 1, 2, 3। ਤਾਂ ਬੇਟਾ, ਇਸ ਬੋਰਡ ਦੀ ਲੰਬਾਈ ਮੇਰੇ ਹੱਥ ਦੀਆਂ 3 ਗਿੱਠਾਂ ਦੀ ਲੰਬਾਈ ਦੇ ਬਰਾਬਰ ਹੈ। ਬੱਚਿਓ, ਹੁਣ ਅਸੀਂ ਇਸ ਬੋਰਡ ਨੂੰ ਸਿਮਰਨ ਦੇ ਹੱਥ ਦੀਆਂ ਗਿੱਠਾਂ ਦੀ ਲੰਬਾਈ ਨਾਲ ਮਾਪਾਂਗੇ। 1, 2, 3, 4। ਬੇਟਾ, ਇਸ ਬੋਰਡ ਦੀ ਲੰਬਾਈ ਸਿਮਰਨ ਦੇ ਹੱਥ ਦੀਆਂ 4 ਗਿੱਠਾਂ ਦੀ ਲੰਬਾਈ ਦੇ ਬਰਾਬਰ ਹੈ। ਬੱਚਿਓ, ਜਦੋਂ ਮੈਂ ਇਸ ਬੋਰਡ ਨੂੰ ਆਪਣੇ ਹੱਥ ਦੀਆਂ ਗਿੱਠਾਂ ਨਾਲ ਮਾਪਿਆ ਤਾਂ ਇਹ 3 ਗਿੱਠਾਂ ਦੀ ਲੰਬਾਈ ਦੇ ਬਰਾਬਰ ਸੀ, ਪਰ ਜਦੋਂ ਸਿਮਰਨ ਦੇ ਹੱਥ ਦੀਆਂ ਗਿੱਠਾਂ ਨਾਲ ਮਾਪਿਆ ਤਾਂ ਇਸ ਦੀ ਲੰਬਾਈ 4 ਗਿੱਠਾਂ ਦੀ ਲੰਬਾਈ ਦੇ ਬਰਾਬਰ ਸੀ।
ਬੱਚਿਓ, ਬੋਰਡ ਦੀ ਲੰਬਾਈ ਤਾਂ ਉਹੀ ਹੈ, ਪਰ ਫਰਕ ਸਾਡੇ ਹੱਥਾਂ ਦੀ ਲੰਬਾਈ ਵਿੱਚ ਹੈ। ਪਿਆਰੇ ਬੱਚਿਓ, ਕੀ ਤੁਸੀਂ ਗਿੱਠਾਂ ਤੋਂ ਇਲਾਵਾ ਕਿਸੇ ਹੋਰ ਢੰਗ ਨਾਲ ਵੀ ਲੰਬਾਈ ਮਾਪ ਸਕਦੇ ਹੋ?
ਹਾਂਜੀ, ਅਸੀਂ ਕਦਮਾਂ ਨਾਲ ਲੰਬਾਈ ਮਾਪ ਸਕਦੇ ਹਾਂ।
ਤਾਂ ਬੇਟਾ ਕਿਰਨ, ਤੁਸੀਂ ਹੁਣ ਆ ਕੇ ਆਪਣੇ ਕਦਮਾਂ ਦੇ ਨਾਲ ਇਸ ਕਮਰੇ ਦੀ ਲੰਬਾਈ ਨੂੰ ਮਾਪੋਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਤਾਂ ਇਸ ਤਰ੍ਹਾਂ ਬੇਟਾ, ਇਸ ਕਮਰੇ ਦੀ ਲੰਬਾਈ ਕਿਰਨ ਦੇ 20 ਕਦਮਾਂ ਦੀ ਲੰਬਾਈ ਦੇ ਬਰਾਬਰ ਹੈ।
ਕੀ ਅਸੀਂ ਗਿੱਠਾਂ ਅਤੇ ਕਦਮਾਂ ਤੋਂ ਬਿਨਾਂ ਵੀ ਕਿਸੇ ਹੋਰ ਚੀਜ਼ ਨਾਲ ਲੰਬਾਈ ਮਾਪ ਸਕਦੇ ਹਾਂ?
ਹਾਂਜੀ ਬੇਟਾ, ਅਸੀਂ ਵੱਖ-ਵੱਖ ਸਥੂਲ ਵਸਤੂਆਂ ਜਿਵੇਂ ਕਿ ਪੈਨਸਿਲ, ਸ਼ਾਰਪਨਰ, ਮਾਚਿਸ ਦੀਆਂ ਤੀਲੀਆਂ ਆਦਿ ਨਾਲ ਵੀ ਲੰਬਾਈ ਮਾਪ ਸਕਦੇ ਹਾਂ।
ਤਾਂ ਪਿਆਰੇ ਬੱਚਿਓ, ਇਸ ਤਰ੍ਹਾਂ ਅੱਜ ਅਸੀਂ ਗਿੱਠਾਂ ਅਤੇ ਕਦਮਾਂ ਦੀ ਮਦਦ ਦੇ ਨਾਲ ਲੰਬਾਈ ਨੂੰ ਮਾਪਣਾ ਸਿੱਖਿਆ ਹੈ। ਤਾਂ ਹੁਣ ਵਾਰੀ ਹੈ ਅੱਜ ਦੇ ਸਵਾਲ ਦੀ। ਸਾਡਾ ਅੱਜ ਦਾ ਸਵਾਲ ਹੈ, ਦਿਖਾਏ ਗਏ ਬੋਰਡ ਦੀ ਲੰਬਾਈ ਨੂੰ ਕਿਸ ਤਰ੍ਹਾਂ ਮਾਪ ਸਕਦੇ ਹਾਂ? ਤਾਂ ਬੇਟਾ, ਇਸ ਸਵਾਲ ਦੇ ਸਾਡੇ ਕੋਲ ਚਾਰ ਵਿਕਲਪ ਹਨ। ਊੜਾ ਵਿਕਲਪ ਹੈ ਗਿੱਠਾਂ, ਐੜਾ ਵਿਕਲਪ ਹੈ ਸ਼ਾਰਪਨਰ, ਈੜੀ ਵਿਕਲਪ ਹੈ ਪੈਨਸਿਲ ਤੇ ਸੱਸਾ ਵਿਕਲਪ ਹੈ ਉਪਰੋਕਤ ਸਾਰੇ। ਤਾਂ ਪਿਆਰੇ ਬੱਚਿਓ, ਬੋਰਡ ਦੀ ਲੰਬਾਈ ਨੂੰ ਅਸੀਂ ਗਿੱਠਾਂ, ਸ਼ਾਰਪਨਰ ਤੇ ਪੈਨਸਿਲ ਸਾਰਿਆਂ ਦੀ ਮਦਦ ਦੇ ਨਾਲ ਹੀ ਮਾਪ ਸਕਦੇ ਹਾਂ।
ਇਸ ਲਈ ਸਾਡਾ ਸੱਸਾ ਵਿਕਲਪ ਠੀਕ ਹੋਵੇਗਾ ਤੇ ਅਸੀਂ ਸੱਸਾ ਵਿਕਲਪ ਉਪਰੋਕਤ ਸਾਰੇ ਤੇ ਟਿਕ ਦਾ ਨਿਸ਼ਾਨ ਲਗਾਵਾਂਗੇ।
ਹੁਣ ਵਾਰੀ ਹੈ ਘਰ ਦੇ ਕੰਮ ਦੀ। ਪਿਆਰੇ ਬੱਚਿਓ, ਤੁਸੀਂ ਕਮਰੇ ਦੀ ਲੰਬਾਈ ਨੂੰ ਕਦਮਾਂ ਨਾਲ ਅਤੇ ਵਸਤੂਆਂ ਦੀ ਲੰਬਾਈ ਨੂੰ ਆਪਣੀਆਂ ਗਿੱਠਾਂ ਨਾਲ ਮਾਪੋਗੇ। ਧੰਨਵਾਦ।